ਥੋੜਾ ਜਿਹਾ ਸਮੇਂ ਦਾ ਦਸਵੰਧ, ਜੇ ਚੌਵੀ ਘੰਟੇ ਦਾ ਦਿਨ ਰਾਤ ਹੈ ਤੇ ਇਹਦਾ ਦਸਵਾਂ ਹਿੱਸਾ, ਸਿਰਫ ਦਸਵਾਂ ਹਿੱਸਾ, ਇੰਜ ਕਹਿ ਲਓ ਕੋਈ ਢਾਈ ਘੰਟੇ ਦੇ ਕਰੀਬ। ਇਹ ਢਾਈ ਘੰਟੇ ਤੋਂ ਚੌਵੀ ਘੰਟਿਆਂ 'ਚ ਪਰਮਾਤਮਾ ਵਾਸਤੇ ਕੱਢਦਾ ਹੈ ਢਾਈ ਘੰਟੇ, ਜਿਹਦੇ 'ਚ ਇੰਜ ਕਹਿ ਲਈ ਤੂੰ ਦੋ ਘੰਟੇ ਸਵੇਰੇ ਕੱਢ ਲੈ, ਡੇਢ ਘੰਟਾ ਸਵੇਰੇ ਕੱਢ ਲੈ, ਘੰਟਾ ਅੱਧਾ ਘੰਟਾ ਸ਼ਾਮ ਨੂੰ ਕੱਢ ਲੈ, ਇਸ ਤਰ੍ਹਾਂ ਕਰ ਲੈ। ਤੇ ਹੁਣ ਚੌਵੀ ਘੰਟਿਆਂ 'ਚ ਜਿਹੜਾ ਢਾਈ ਘੰਟੇ ਵੀ ਧਰਮ ਵਾਸਤੇ ਨਹੀਂ ਖਰਚ ਕਰ ਸਕਦਾ, ਪਰਮਾਤਮਾ ਵਾਸਤੇ ਨਹੀਂ ਕੱਢ ਸਕਦਾ, ਤਾਂ ਸਮਾਂ ਕੱਢਣ ਦੇ ਤੇ ਬੜਾ ਸ਼ੋਮ ਹੋਇਆ। ਇਹ ਧਰਮ ਦੇ ਚ ਪਛੜ ਜਾਏਗਾ, ਬਿਲਕੁਲ ਪਛੜ ਜਾਏਗਾ। ਸਮਾਂ ਨਾ ਕੱਢੀਏ, ਧਨ ਕਮਾਣਾ ਸਮਾਂ ਮੰਗਦਾ ਹੈ, ਧਨ ਕਮਾਣਾ ਅਕਲ ਮੰਗਦਾ ਹੈ, ਧਨ ਕਮਾਣਾ ਸਰੀਰਕ ਸ਼ਕਤੀ ਮੰਗਦਾ ਹੈ, ਤੇ ਧਰਮ ਐਵੇਂ ਮਿਲ ਜਾਏਗਾ? ਇਹ ਵੀ ਸਮਾਂ ਮੰਗਦਾ ਹੈ। ਫਿਰ ਇੱਕ ਮੈਂ ਹੋਰ ਵੀ ਅਰਜ਼ ਕਰਦੇ ਹਾਂ, ਕੱਲ ਦੁਹਰਾਈ ਸੀ, ਧਨ ਤੇ ਚਲੋ ਪਿਓ ਦਾ ਪੁੱਤਰ ਨੂੰ ਮਿਲ ਜਾਏਗਾ, ਪੁੱਤਰ ਦਾ ਪੋਤਰੇ ਨੂੰ ਮਿਲ ਜਾਏਗਾ, ਦਾਦੇ ਦਾ ਪੋਤਰੇ ਨੂੰ ਮਿਲ ਜਾਏਗਾ, ਪਤੀ ਦਾ ਪਤਨੀ ਨੂੰ ਮਿਲ ਜਾਏਗਾ, ਪਤਨੀ ਦਾ ਪਤੀ ਨੂੰ ਮਿਲ ਜਾਏਗਾ, ਔਰ ਇਸੇ ਤਰੀਕੇ ਦੇ ਨਾਲ ਚਾਚੇ ਤਾਇਆਂ ਦਾ ਭਤੀਜੇ ਨੂੰ ਮਿਲ ਜਾਏਗਾ, ਮਿੱਤਰ ਦਾ ਮਿੱਤਰ ਨੂੰ ਮਿਲ ਜਾਏਗਾ। ਧਰਮ ਖੁਦ ਕਮਾਉਣਾ ਪੈਂਦਾ।